ਵੀ ਸਵੇਰ ਤੋਂ 8 ਵਜੇ 4 ਵਜੇ ਤੱਕ ਫ੍ਰੀ ਨਹੀਂ ਸੀ, ਅੱਜ ਵੀ ਫ੍ਰੀ ਨਹੀਂ ਸੀ। ਕਹਿ ਰਹੀ ਸੀ ਮੈਂ 2 ਦਿਨ ਫ੍ਰੀ ਨਹੀਂ। ਅਤੇ ਫਿਰ ਰਾਤੀ ਉਹਨੇ 8:30 live ਕੀਤਾ ਆਪਣਾ ਅਤੇ ਬਹੁਤ ਮਿਸ ਕੀਤਾ ਉਹਨੇ, ਬਹੁਤ ਜ਼ਿਆਦਾ। ਕਹਿ ਰਹੀ ਸੀ ਮੇਰਾ ਬਾਪੂ ਕਿੱਥੇ ਆ, ਨਿੱਕਾ ਬਾਪੂ ਕਿੱਥੇ ਆ, ਬਾਪੂ ਬਾਪੂ ਕਰੀ ਗਈ। ਉਹਦਾ live ਦੇਖਿਓ ਤੁਸੀਂ, ਬਹੁਤ ਯਾਦ ਕੀਤਾ ਉਹਨੇ। ਤੁਸੀਂ ਆਇਓ ਹੀ ਨਹੀਂ। 8:30 ਆਉਂਦੀ ਆ ਉਹ, ਅੱਜ ਨਹੀਂ ਆਉਂਦੀ, ਕੱਲ੍ਹ ਆਊਗੀ। ਕੱਲ੍ਹ ਵੀ ਸ਼ਾਇਦ, ਪਤਾ ਨਹੀਂ, ਕਮੈਂਟ ਕਰਕੇ ਪਤਾ ਲੱਗੂਗਾ ਵੀ ਆਊਗੀ ਕਿ ਨਾ। ਕਮੈਂਟ ਕਰ ਦਿੰਦੀ ਆ ਫਿਰ। ਉਹਨੇ ਮੈਨੂੰ ਕਮੈਂਟ ਕਰਤਾ, ਕਹਿੰਦੀ ਦੀਦੀ ਤੁਸੀਂ ਹੋ ਜਾਓ, ਮੈਂ ਨਹੀਂ ਹੋ ਜਾਂਦੀ। ਫਿਰ ਮੈਂ ਹੋ ਗਈ 8:30 live. ਮੈਂ ਕਿਹਾ ਬੈਠੇ ਇੰਨੇ ਵਿਹਲੇ ਫ੍ਰੀ ਆ ਘੰਟਾ, ਇੰਨੇ live ਹੋ ਜਾਂਦੇ ਹਾਂ, ਗੱਲਾਂ ਬਾਤਾਂ ਮਾਰ ਲੈਂਦੇ ਹਾਂ ਕਿਸੇ ਨਾਲ, ਭੈਣ ਭਾਈਆਂ ਨਾਲ, ਬੱਚਿਆਂ ਨਾਲ, ਆਪਣਿਆਂ ਨਾਲ, ਕੋਈ ਵੱਡਾ ਕੋਈ ਛੋਟਾ, ਅਤੇ ਇੰਨੇ ਆਪਾਂ ਮਹਾਂ ਫ੍ਰੀ ਹਾਂ। ਕੇਦੀਪ ਵੀ ਚਲੇ ਗਏ। ਕੇਦੀਪ ਵੀਰ ਜੀ, ਰੋਟੀ ਖਾ ਲਈ ਤੁਸੀਂ ਨੇ? ਨਿੱਕੇ ਵੀਰ ਜੀ, ਤੁਸੀਂ ਰੋਟੀ ਖਾ ਲਈ? ਮਾਤਾ ਜੀ ਸੋ ਜਾਓ ਤੁਸੀਂ ਹੁਣ, ਰੈਸਟ ਕਰੋ। ਮੈਨੂੰ ਨੀਂਦ ਨਹੀਂ ਆਉਂਦੀ, ਸੌਂ ਕੇ ਕੀ ਕਰੂੰ, ਮੈਂ ਬੈਠੀ ਰਹਿਣਾ। ਇੰਨੇ live ਦੇਖ ਲੈਣੀ ਆ ਤੁਹਾਡਾ। ਤੁਸੀਂ ਲਿਖ ਦਿਓ ਕਮੈਂਟ, ਮੈਂ ਬੋਲਦੀ ਨਹੀਂ, ਤੁਸੀਂ ਲਿਖ ਲਓ। ਨਲੀ ਨਹੀਂ ਮੇਰੇ ਚ ਆਉਂਦੀ, ਨਲੀ ਤਾਂ ਹੈ ਉਹ ਨਹੀਂ ਮੇਰੇ, ਲੈ ਨਲੀ ਉਹ ਨਹੀਂ ਹੈਗੀ, ਨਾ ਖੰਘ ਖੰਘ ਹੈ, ਨਲੀ ਨਹੀਂ ਹੈਗੀ। ਹੱਸਦੀ ਆ, ਮਖੌਲ ਕਰਦੀ ਆ, ਨਲੀ ਤਾਂ ਹੈ ਉਹ ਨਹੀਂ ਬਿਲਕੁਲ, ਖਾਲੀ ਪਿਆ ਨੱਕ ਮੇਰਾ। ਪ੍ਰਭਜੋਤ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਭਜੋਤ ਜੀ, ਧੰਨਵਾਦ ਜੀ ਤੁਹਾਡਾ, ਤੁਸੀਂ ਆਏ ਸਾਡੇ ਘਰ। ਮਾਣੋ ਬਿੱਲੀ ਹੱਸਦੀ ਆ। ਮਾਣੋ ਖੰਘ ਆ, ਗਲਾ ਸੁੱਕੀ ਬਲਗਮ ਆ, ਸੁੱਕੀ ਬਲਗਮ ਨਹੀਂ ਹੈਗੀ, ਸੁੱਕੀ ਖੁਰਕ ਉੱਠਦੀ ਹੈ ਇੱਥੋਂ, ਇੱਥੋਂ ਉੱਠਦੀ ਆ ਇੱਥੋਂ, ਉਂਝ ਠੀਕ ਆ। ਪ੍ਰਭਜੋਤ ਜੀ ਆ ਗਏ, ਭਾਉਣ ਜੀ ਪਹੁੰਚ ਗਏ। ਤੇ ਮਾਣੋ ਬਿੱਲੀ ਹੱਸਦੀ ਆ, ਮਿਲਕ ਕਰਦੀ ਆ ਮਾਤਾ ਜੀ। ਮੈਂ ਵੀ ਸਮਝ ਗਈ, ਮਜ਼ਾਕ ਕਰਦੀ ਆ ਤੂੰ, ਮਾਤਾ ਨਾਲ ਹੀ ਕਰੇਂਗੀ, ਹੋਰ ਕਿਹਦੇ ਨਾਲ ਕਰੇਂਗੀ? ਮਾਤਾ ਨੂੰ ਮਖੌਲ ਕਰਦੀ ਆ, ਬੁੱਢੀ ਮਾਤਾ ਨੂੰ ਆਪਣੀ ਨੂੰ, ਹਨਾ, ਹੱਸਦੀ ਆ। ਪ੍ਰਭਜੋਤ ਜੀ ਇਕੱਲੇ ਹੀ ਆ ਗਏ, ਆ ਕੇ ਮੁੜ ਵੀ ਗਏ। ਪ੍ਰਭਜੋਤ ਜੀ, ਕੀ ਗੱਲ ਹੋਈ, ਚਲੇ ਗਏ ਪ੍ਰਭਜੋਤ ਜੀ? ਆਪਣੇ ਮਾਤਾ ਨੂੰ ਛੱਡ ਕੇ ਨਹੀਂ, ਅਸੀਂ ਛੱਡਦੇ ਨਹੀਂ। ਅੱਛਾ ਇਹ ਸੀ, ਠੀਕ ਆ ਜੀ, ਨਾ ਛੱਡੋ, ਮੈਂ ਵੀ ਨਹੀਂ ਛੱਡਦੀ। ਤੁਹਾਡੇ ਨਾਲ ਮਨ ਲੱਗ ਜਾਂਦਾ ਹਨਾ, ਕਿੱਥੇ ਮੈਂ ਬੋਰ ਹੋਈ ਜਾਂਦੀ ਹਾਂ ਬੈਠੀ, ਨਾਲੇ ਬੋਲਿਆ ਨਹੀਂ ਜਾਂਦਾ। ਚਲੋ ਸਾਰਿਆਂ ਨਾਲ ਹੱਸ ਹੁੱਸ ਲਈਦਾ, ਭੈਣ ਭਾਈਆਂ ਨਾਲ, ਬੱਚਿਆਂ ਨਾਲ, ਆਪਣਿਆਂ ਨਾਲ, ਹਨਾ।
ਮਾਹੀ ਨਹੀਂ ਆਈ, ਪਤਾ ਨਹੀਂ ਕਿੱਥੇ ਗਈ। ਹਾਂਜੀ ਨਾਨੀ ਬਹਿਨ, ਹਾਂਜੀ ਨਹੀਂ ਬਹਿਨ, ਹਾਂਜੀ ਹਾਂ ਬਹਿਨ ਹੈਗੀ ਆ। ਤੂੰ ਕਮੈਂਟ ਕਰ ਫਿਰ, ਕਮੈਂਟ ਕਰ ਨਾ ਵੱਡੇ ਵੱਡੇ, ਵਾਹਿਗੁਰੂ ਵਾਹਿਗੁਰੂ ਲਿਖਦੇ, ਜੇ ਨਹੀਂ ਹੋਰ ਸੁੱਝਦਾ ਤੈਨੂੰ ਕੁਛ ਵੀ ਕੀ ਕਰਾਂ। ਆਪਣੀ ਮਾਤਾ ਜੀ ਨੂੰ ਚੱਕਦੇ ਪਏ ਨੇ ਸੀ। ਅੱਛਾ, ਤੇ ਕਿਵੇਂ ਹੋ? ਮੈਂ ਠੀਕ ਹਾਂ ਜੋਤੀ, ਤੁਸੀਂ ਸੁਣਾਓ? ਮੈਂ ਠੀਕ ਠਾਕ ਵਧੀਆ। ਥੋੜ੍ਹਾ ਜਿਹਾ ਗਲ ਦੁਖਦਾ ਕੱਲ੍ਹ ਦਾ, ਉਂਝ ਠੀਕ ਆ, ਫਰਕ ਆ ਸਰੀਰ। ਬੱਚੇ ਠੀਕ ਨੇ ਜੋਤੀ? ਕਿਹੜੀ ਕਲਾਸ 'ਚ ਪੜ੍ਹਦੇ ਨੇ ਨਾਲੇ? ਬੇਟੀ ਕਿਹੜੀ ਕਲਾਸ 'ਚ ਆ, ਬੇਟਾ ਕਿਹੜੀ ਕਲਾਸ 'ਚ ਆ? ਜੀ ਜੀ, ਅੱਛਾ। ਵਾਹਿਗੁਰੂ ਜੀ, ਗੁੱਡ ਨਾਈਟ, ਗੁੱਡ ਨਾਈਟ ਭੈਣੇ, ਸੌਂ ਜਾ ਤੂੰ। ਕਰਮਜੀਤ ਕੌਰ, ਤੂੰ ਸੌਂ ਜਾ, ਦਵਾਈ ਲੈ ਲੈ ਨਾਲੇ ਸੌਂ ਜਾ। ਮੈਂ ਤਾਂ ਹਲੇ ਬੈਠੀ ਆ।